ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਤੇ ਆਪਾਂ ਇੱਥੇ ਉਲਟੀਆਂ ਸਿੱਧੀਆਂ ਸਿੱਧੀਆਂ ਸਿਲਾਈਆਂ ਦੋਨੋਂ ਸਾਈਡ ਤੋਂ ਕੱਢ ਲਈਆਂ ਸੀਗੀਆਂ। ਤੇ ਇੰਨਾ ਕੁ ਜਿਵੇਂ ਆਪਾਂ ਬਾਰਡਰ ਬਣਾਉਂਦੇ ਹੁੰਦੇ ਆ, ਆਪਾਂ ਇੰਨਾ ਕੁ ਬਣਾਇਆ, ਚਾਰ ਦੋ ਲਾਈਨਾਂ ਚਾਰ ਸਿਲਾਈਆਂ ਬਣਾ ਹੋ ਗਈਆਂ ਜੀ। ਤੇ ਹੁਣ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਦੇਖੋ ਜੀ, ਆਪਾਂ ਇੱਕ ਸਿਲਾਈ ਇੱਧਰੋਂ ਉਲਟੀ ਬਣਾਈ ਆ ਤੇ ਆਹ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਇੱਧਰੋਂ ਜੀ। ਆਹ ਵਾਲੀ ਸਿਲਾਈ ਹੁਣ ਆਪਾਂ ਸਿੱਧੀ ਬਣਾਵਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ, ਕੋਈ ਵੀ ਚੀਜ਼ ਬਣਾਓ, ਹਰੇਕ ਚੀਜ਼ ਤੇ ਜਚਣ ਵਾਲਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਸਾਰੇ ਭੈਣ ਭਰਾ ਜੋ ਵੀ ਦੇਖਦੇ ਆ ਵੀਡੀਓ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਆਪਾਂ ਆਹ ਸਿੱਧੀ ਸਿਲਾਈ ਕੰਪਲੀਟ ਕਰ ਲਈ। ਤੇ ਆਪਾਂ ਇਸੇ ਤੇ ਹੀ ਦੱਸਾਂਗੇ ਤੁਹਾਨੂੰ ਪੂਰਾ ਡਿਜ਼ਾਈਨ, ਅਲੱਗ ਤੋਂ ਨਹੀਂ ਬਣਾਇਆ ਗਿਆ ਮੇਰੇ ਕੋਲੋਂ। ਤੇ ਲਓ ਜੀ, ਆਪਾਂ ਉਲਟੀ ਸਾਈਡ ਆ ਗਏ, ਇੱਕ ਕੁੰਡਾ ਆਪਾਂ ਤਾਰਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ। ਜਿਹੜੇ ਆਹ ਤਿੰਨ ਕੁੰਡੇ ਆ, ਇਹਨਾਂ ਤੇ ਆਪਾਂ ਇਸ ਤਰ੍ਹਾਂ ਵਲ ਪਾ ਕੇ ਇਹ ਤਿੰਨ ਕੁੰਡੇ ਬਣਾ ਲਾਂਗੇ। ਲਓ ਜੀ, ਆਪਾਂ ਤਿੰਨ ਕੁੰਡੇ ਆਹ ਸਿੰਗਲ ਬਣਾ ਲਏ ਸੀ ਉਲਟੇ ਤੇ ਤਿੰਨ ਕੁੰਡਿਆਂ ਤੇ ਆਪਾਂ ਵਲ ਪਾ ਲਿਆ। ਹੁਣ ਆਪਾਂ ਤਿੰਨ ਕੁੰਡੇ ਫਿਰ ਤੋਂ ਬਣਾ ਲਵਾਂਗੇ ਉਲਟੇ। ਤਿੰਨ ਕੁੰਡਿਆਂ ਤੇ ਆਪਾਂ ਫਿਰ ਤੋਂ ਆਪਾਂ ਇਸ ਤਰ੍ਹਾਂ ਕਰਕੇ ਜਿਵੇਂ ਨੇ ਇੱਕ ਕੁੰਡਾ ਭਾਵੇਂ ਇੱਥੇ ਬਣਾ ਲਿਆ, ਇਹਨਾਂ ਦੇ ਦੋਵਾਂ ਦੇ ਵਿਚਾਲੇ ਵਲ ਪਾ ਲਓ, ਫਿਰ ਆਪਾਂ ਨੂੰ ਇੱਥੇ ਅਗਲੇ ਤੇ ਜਾ ਕੇ ਪਾਉਣਾ ਪਊਗਾ। ਤੇ ਅੱਗੇ ਆਪਾਂ ਤਿੰਨ ਕੁੰਡੇ ਉਲਟੇ ਬਣਾ, ਬਸ ਆਪਾਂ ਨੇ ਤਿੰਨ ਤਿੰਨ ਕੁੰਡਿਆਂ ਦਾ ਆਪਾਂ ਹਿਸਾਬ ਰੱਖਣਾ ਵੀ ਤਿੰਨ ਕੁੰਡੇ ਹੋਣ ਆਪਣੇ। ਤੇ ਆਪਾਂ ਇੱਕ ਵਾਰੀ ਵਲ ਇੱਕ ਦੇ ਇੱਧਰ ਫਸਟ ਤੇ ਪੈ ਜਾਂਦਾ, ਇੱਕ 'ਚ, ਇੱਕ ਦੇ ਵਾਰੀ ਅੱਗੇ ਜਾ ਕੇ ਪੈ ਜਾਊਗਾ। ਤੇ ਚਲੋ ਜੀ, ਆਪਾਂ ਹੁਣ ਸਿੱਧੇ ਪਾਸੇ ਆ ਗਏ।
ਦੇਖੋ ਜੀ, ਸਿੱਧੀ ਸਾਈਡ ਆ ਗਏ ਆਪਾਂ। ਹੁਣ ਦੇਖੋ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਤਿੰਨ ਕੁੰਡੇ ਆਪਾਂ ਸਿੱਧੇ ਬਣਾਏ। ਵਲ ਵਾਲਾ ਕੁੰਡਾ ਆਪਾਂ ਇੱਕ ਤਾਰਤਾ, ਆਹ ਵੀ ਤਾਰ ਦਾਂਗੇ ਦੂਜਾ ਤੇ ਆਹ ਤੀਜਾ ਵੀ ਤਾਰ ਦਾਂਗੇ। ਇੱਕ ਕੁੰਡਾ ਆਪਾਂ ਹੁਣ ਇੱਧਰੋਂ ਆਪਣਾ ਇਹ ਲੈ ਲਾਂਗੇ, ਕਿਉਂਕਿ ਆਪਣੇ ਕੋਲ ਇੱਧਰ ਤਿੰਨ ਕੁੰਡੇ ਹੈਗੇ ਆ। ਫਿਰ ਆਪਾਂ ਇਹਨਾਂ ਨੂੰ ਇਸ ਸਿਲਾਈ 'ਤੇ ਲੈ ਕੇ ਆਪਾਂ ਤਿੰਨ ਕੁੰਡੇ ਸਿਲਾਈ 'ਤੇ ਲੈ ਲਏ। ਹੁਣ ਦੇਖੋ ਜੀ, ਆਪਾਂ ਇਹਨੂੰ ਇੱਕ ਵਾਰੀ ਬਣਾਇਆ, ਫਿਰ ਆਪਾਂ ਵਲ ਪਾ ਕੇ ਦੋ ਵਾਰੀ, ਫਿਰ ਵਲ ਪਾਇਆ ਤਿੰਨ ਵਾਰੀ, ਤਿੰਨਾਂ ਤੋਂ ਆਪਾਂ ਪੰਜ ਕੁੰਡੇ ਬਣਾ ਲਏ ਜੀ। ਹੁਣ ਆਪਾਂ ਜਿਹੜੇ ਆਪਣੇ ਆਹ ਉਤਲੇ ਕੁੰਡੇ ਹੈਗੇ ਆਹ ਵਾਲੇ, ਆਹ ਦੋ ਕੁੰਡੇ ਲਵਾਂਗੇ ਆਪਾਂ, ਕਿਉਂਕਿ ਤਿੰਨ ਕੁੰਡੇ ਤਾਂ ਆਪਣੇ ਸੀਗੇ ਹੀ, ਤੇ ਦੋ ਕੁੰਡੇ ਆਪਾਂ ਇਸ ਤਰ੍ਹਾਂ ਉੱਪਰੋਂ ਦੀ ਟਪਾ ਦਾਂਗੇ। ਦੇਖੋ ਜੀ, ਤਿੰਨ ਕੁੰਡੇ ਆਪਣੇ ਫਿਰ ਆਪਣੇ ਕੋਲ ਤਿੰਨ ਕੁੰਡੇ ਰਹਿ ਗਏ। ਤਿੰਨ ਕੁੰਡੇ ਫਿਰ ਆਪਾਂ ਸਿੱਧੇ ਬਣਾਵਾਂਗੇ। ਵਲ ਲਾ ਕੇ ਆਪਾਂ ਤਿੰਨ ਕੁੰਡੇ ਸਿਲਾਈ 'ਚ ਲੈ ਲਏ। ਫਿਰ ਤੋਂ ਤਿੰਨਾਂ ਤੋਂ ਆਪਾਂ ਪੰਜ ਕੁੰਡੇ ਬਣਾ ਲਏ ਜੀ। ਆਹ ਵਾਲੇ ਕੁੰਡੇ ਲੈਣੇ ਜੀ ਆਪਾਂ। ਪਹਿਲਾਂ ਫਸਟ ਵਾਲਾ ਆਹ ਵਾਲਾ ਕੁੰਡਾ ਨਾਲ ਲੈ ਗਿਆ ਸੀ ਤੇ ਉਹ ਉੱਧੜ ਗਿਆ ਜੀ। ਫਿਰ ਆਹ ਲਓ ਜੀ, ਤਿੰਨ ਕੁੰਡੇ ਸਿੱਧੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ ਜੀ।
ਆਪਣਾ ਇੱਕ ਡਿਜ਼ਾਈਨ ਬਣ ਕੇ ਤਿਆਰ ਹੋਇਆ ਹੈ। ਚਲੋ ਜੀ, ਆਪਾਂ ਵਿਚਾਲੇ ਆਹ ਸਿੱਧੀ ਸਿਲਾਈ ਬਣਾ ਲੈਂਦੇ ਹਾਂ ਇੱਕ। ਹੁਣ ਆਪਾਂ ਦੇਖੋ ਜੀ, ਆਹ ਵਾਲੇ ਤਿੰਨ ਕੁੰਡੇ ਜਿਹੜੇ, ਹੁਣ ਆਪਾਂ ਇਹਨਾਂ 'ਤੇ ਵਲ ਪਾ ਕੇ ਬਣਾਵਾਂਗੇ। ਇਹਦੇ 'ਤੇ ਆਪਾਂ ਹੁਣ ਇੱਕ ਕੁੰਡਾ ਪਹਿਲਾਂ ਬਣਾ ਲਿਆ ਅਤੇ ਆਪਣੇ ਆਹ ਤਿੰਨ ਕੁੰਡੇ ਹੋ ਗਏ। ਅਤੇ ਆਪਾਂ ਇੱਥੇ ਵਲ ਪਾ ਵੀ ਸਕਦੇ ਹਾਂ ਅਤੇ ਜੇ ਨਾ ਪਾਵਾਂਗੇ ਆਪਣੇ ਕੁੰਡੇ, ਫਿਰ ਵੀ ਆਪਾਂ ਥੋੜ੍ਹੇ ਜਿਹੇ ਕੁੰਡੇ ਹੀ ਲੂਜ ਕਰਨੇ ਹੁੰਦੇ ਇਹਦੇ ਨਾਲ, ਤਾਂ ਹੀ ਆਪਾਂ ਵਲ ਪਾਉਂਦੇ ਹਾਂ, ਅਤੇ ਨਹੀਂ ਆਪਾਂ ਐਵੇਂ ਹੀ ਬਣਾ ਸਕਦੇ ਹਾਂ। ਹੁਣ ਜਿਹੜੇ ਆਪਣੇ ਡਿਜ਼ਾਈਨ ਵਾਲੇ ਕੁੰਡੇ, ਇਹਨਾਂ ਨੂੰ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ। 1, 2, 3, 4, 5, 6 ਕੁੰਡੇ ਹੋ ਗਏ ਜੀ। ਹੁਣ ਆਪਾਂ ਇਹਨਾਂ ਕੁੰਡਿਆਂ 'ਤੇ ਵਲ ਪਾਵਾਂਗੇ। ਤਿੰਨ ਕੁੰਡੇ ਸਿੰਪਲ ਬਣਾਵਾਂਗੇ। ਹੁਣ ਆਪਾਂ ਇਹਨਾਂ ਤਿੰਨ ਕੁੰਡਿਆਂ 'ਤੇ ਵਲ ਪਾ ਲਾਂਗੇ। ਹੁਣ ਦੇਖੋ ਜੀ, ਆਪਾਂ ਆਹ ਕੁੰਡੇ ਇਸ ਤਰ੍ਹਾਂ, ਜਿਹੜੇ ਕੁੰਡੇ ਆਪਣੇ ਹੈਗੇ ਡਿਜ਼ਾਈਨ ਵਾਲੇ, ਉਹ ਆਪਾਂ ਉਤਾਰ ਲੈਣੇ ਅਤੇ ਇਸ ਸਿਲਾਈ 'ਤੇ ਲੈ ਲਾਂਗੇ। ਜਿਹੜਾ ਆਪਾਂ ਵਲ ਪਾਇਆ ਉਹ ਆਪਾਂ ਉਤਾਰ ਦੇਣਾ। ਫਿਰ ਆਪਾਂ ਤਿੰਨ ਕੁੰਡਿਆਂ ਤੋਂ ਪੰਜ ਕੁੰਡੇ ਬਣਾ ਲਵਾਂਗੇ ਜੀ। ਐਂ ਆਪਾਂ ਇੱਕ ਇੱਕ ਕਰਕੇ ਵੀ ਤਾਰ ਦਿਆਂਗੇ। ਜੇ ਦੋ ਇਕੱਠੇ ਸੂਤ ਆਉਂਦੇ, ਆਪਾਂ ਇਕੱਠੇ ਵੀ ਤਾਰ ਲਵਾਂਗੇ। ਤਿੰਨ ਕੁੰਡੇ ਸਿੱਧੇ, ਫਿਰ ਤੋਂ ਆਪਾਂ ਤਿੰਨ ਕੁੰਡੇ ਤਾਰੇ, ਤਿੰਨਾਂ ਤੋਂ ਪੰਜ ਬਣਾ ਲਵਾਂਗੇ।
ਲਾਸਟ ਵਾਲੇ ਤਿੰਨ ਕੁੰਡਿਆਂ ਤੇ ਵੀ ਆਪਣਾ ਡਿਜ਼ਾਈਨ ਬਣੂਗਾ। ਇੱਥੇ ਆਪਾਂ ਕੈਰੀ ਕਰਕੇ ਵੀ ਲੰਘਾ ਤੇ ਉੱਤੋਂ ਦੀ। ਉਲਟੀ ਸਿਲਾਈ ਆਪਾਂ ਬਣਾਉਂਦੇ ਆ, ਬਣਾ ਕੇ ਉਲਟੀ ਸਿਲਾਈ ਫਿਰ ਮਿਲਦੇ ਹਾਂ ਜੀ। ਹਾਂ ਲਓ ਜੀ, ਆਪਾਂ ਇੰਨਾ ਕੁ ਡਿਜ਼ਾਈਨ ਬਣਾਇਆ ਤੇ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਆਪਣੇ ਤੋਂ ਜ਼ਿਆਦਾ ਨਹੀਂ ਬਣਿਆ। ਤੇ ਦੇਖੋ ਜੀ, ਬਹੁਤ ਸੋਹਣਾ ਲੱਗਦਾ ਡਿਜ਼ਾਈਨ। ਤਾਂ ਇੰਨੇ ਤੇ ਵੀ ਆਪਾਂ ਨੂੰ ਡਿਜ਼ਾਈਨ ਬਣਾਉਣ ਦੀ ਸਮਝ ਆ ਜਾਵੇ। ਤਾਂ ਦੇਖੋ ਜੀ, ਬਹੁਤ ਸੋਹਣਾ ਬਣ ਕੇ ਆਇਆ ਨਿੱਕਾ ਨਿੱਕਾ ਡਿਜ਼ਾਈਨ, ਬਹੁਤ ਸੋਹਣਾ ਲੱਗਦਾ। ਹਰੇਕ ਰੰਗ ਤੇ ਪੈ ਜਾਂਦਾ ਜੀ, ਉਹ ਇੰਨਾ ਵੀ ਫਿੱਕੇ ਰੰਗ ਥੋੜ੍ਹਾ ਜ਼ਿਆਦਾ ਸੋਹਣਾ ਲੱਗਦਾ ਤੇ ਹਰੇਕ ਕਲਰ ਤੇ ਤੁਸੀਂ ਪਾ ਸਕਦੇ ਹੋ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਆਪਾਂ ਨੂੰ ਸੋਹਣਾ ਜਿਹਾ ਕਮੈਂਟ ਵੀ ਕਰ ਦਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।